ਜੇ Canada ਦੀ ਵੀਜ਼ਾ ਰੇਟ ਦੀ ਗੱਲ ਕਰੀਏ ਤੇ ਪਿਛਲੇ ਕੁਝ ਸਾਲਾਂ 'ਚ ਬਹੁਤ ਜ਼ਿਆਦਾ ਰਹੀ, ਬਹੁਤ ਲੋਕਾਂ ਨੂੰ ਵੀਜ਼ਾ ਦਿੱਤਾ ਗਿਆ, ਪਰ ਇਸ ਵੇਲੇ ਕਹਿੰਦੇ ਨੇ ਕਿ ਰਿਫਿਊਜ਼ਲ ਰੇਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋ ਗਿਆ।
ਰਿਫਿਊਜ਼ਲ ਰੇਟ ਕਾਫੀ ਜ਼ਿਆਦਾ ਹੈ, ਹਾਲਾਂਕਿ ਸਰਕਾਰ ਇਹ ਨਹੀਂ ਦੱਸ ਰਹੀ ਕਿ ਕਿੰਨਾ ਕੁ ਹੈ, ਪਰ ਫਿਰ ਵੀ ਇਹ ਇਸ 'ਤੇ ਟਰਾਂਸਪੇਰੈਂਸੀ ਕਾਫੀ ਰੱਖਣੀ ਪੈਂਦੀ ਹੈ ਤੇ ਦੱਸਣਾ ਪੈਂਦਾ ਕਿ ਆਹ ਹੈ, ਇਸ ਤਰ੍ਹਾਂ ਹੈ।
ਜੀ ਜੀ
ਬਹੁਤ ਸਾਰੀਆਂ ਚੀਜ਼ਾਂ ਦਾ ਪ੍ਰੈਸ਼ਰ ਹੈ। ਉਹ ਉਸ ਪ੍ਰੈਸ਼ਰ ਦੇ ਵਿੱਚੋਂ ਇੱਕ ਜਿਹੜਾ ਸਭ ਤੋਂ ਜ਼ਿਆਦਾ ਉਹ ਇਹ ਹੈ ਕਿ ਜਿਹੜੇ ਇੰਨੇ ਵੱਡੇ ਅੰਬਾਰ ਲੱਗੇ ਹੋਏ ਨੇ ਅਰਜ਼ੀਆਂ ਦਾ, ਉਹਨਾਂ ਦਾ ਕੀ ਕਰਨਾ ਹੈ। ਸੋ ਉਹਦੇ ਬਾਰੇ ਜਿਹੜੇ ਕੁਝ ਅੰਕੜੇ ਨੇ, ਉਹਨਾਂ ਦੀ ਖੇਡ ਜਿਹੜੀ ਹੈਗੀ ਜੀ, ਉਹਦੀ ਗੱਲਬਾਤ ਕਰਦੇ ਹਾਂ ਜੀ। ਇਮੀਗ੍ਰੇਸ਼ਨ ਐਪਲੀਕੇਸ਼ਨਸ Canada ਦੇ ਵਿੱਚ ਜਿੰਨੀਆਂ ਹੋ ਰਹੀਆਂ ਨੇ, ਚਾਹੇ ਉਹ ਕਹਿੰਦੇ ਕਿਸੇ ਕਿਸਮ ਦੀਆਂ ਵੀ ਹੋਣ, ਉਹਨਾਂ ਵਿੱਚ ਰਿਫਿਊਜ਼ਲ ਰੇਟ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਪਹਿਲਾਂ ਸ਼ਾਇਦ ਆ ਪਿਛਲੇ ਦੋ ਚਾਰ ਸਾਲਾਂ ਦੇ ਵਿੱਚ ਤੇ ਕਦੇ ਇੰਨੀ ਨਹੀਂ ਸੀ। ਕ੍ਰੋਏਸ਼ੀਆ ਦੇ ਇੱਕ ਨਾਗਰਿਕ ਨਿਕੋਲਾ ਦੀ ਇੱਕ ਕਹਾਣੀ ਹੈ ਤੇ ਉਹ ਪਹਿਲਾਂ Canada ਦੇ ਵਿੱਚ ਜਿਹੜਾ ਉਹ ਆ ਚੁੱਕਾ ਹੈ, ਪਰ ਉਸ ਨੂੰ ਦੋ ਵਾਰੀ ਇੱਕ ਕਾਨਫਰੰਸ ਅਟੈਂਡ ਕਰਨ ਲਈ ਵੈਨਕੂਵਰ ਦੇ ਵਿੱਚ ਉਹਨੂੰ ਮੋੜ ਦਿੱਤਾ ਗਿਆ ਤੇ ਉਹ ਇਸ ਤੋਂ ਪਹਿਲਾਂ ਟੋਰਾਂਟੋ ਦੇ ਵਿੱਚ ਆ ਚੁੱਕਾ ਹੈ ਤੇ ਉਹ ਕਹਿੰਦਾ ਕਿ ਮੈਂ ਇੱਕ ਜ਼ਰੂਰੀ ਮੀਟਿੰਗ ਲਈ ਆਉਣਾ ਤੇ ਮੈਨੂੰ ਇਸ ਤਰ੍ਹਾਂ ਵੀਜ਼ਾ ਨਹੀਂ ਦਿੱਤਾ ਜਾ ਰਿਹਾ। ਉਹਦੀ ਇੱਕ ਛੋਟੀ ਜਿਹੀ ਕਹਾਣੀ ਹੈ ਤੇ ਉਹ ਕਹਿੰਦਾ ਕਿ ਮੇਰਾ Canada ਦੇ ਵੀਜ਼ਾ ਸਿਸਟਮ ਦੇ ਵਿੱਚ ਕੌਨਫੀਡੈਂਸ, ਜਿਹੜਾ ਵਿਸ਼ਵਾਸ ਹੈ, ਉਹ ਜਾਂਦਾ ਲੱਗਾ। ਹੁਣ ਤਕਰੀਬਨ ਸਾਰੇ ਹੀ ਡਿਪਾਰਟਮੈਂਟ ਦੇ ਵਿੱਚੋਂ ਇਮੀਗ੍ਰੇਸ਼ਨ ਐਪਲੀਕੇਸ਼ਨ, ਚਾਹੇ ਉਹ ਪਰਮਾਨੈਂਟ ਹੋਣ, ਟੈਂਪਰੇਰੀ ਹੋਣ, ਉਹਨਾਂ ਦੇ ਵਿੱਚ ਰਿਫਿਊਜ਼ਲ ਰੇਟ ਦੋ ਹਜ਼ਾਰ ਤੇਈ ਤੋਂ ਬਾਅਦ ਪਹਿਲੀ ਵਾਰੀ ਇੰਨਾ ਉੱਚਾ ਹੋਇਆ। ਫੈਡਰਲ ਗਵਰਨਮੈਂਟ ਦੇ ਡਾਟਾ ਜਿਹੜੇ ਕਹਿੰਦੇ ਨੇ, ਉਹਨਾਂ ਵਿੱਚ ਰਿਜੈਕਸ਼ਨ ਰੇਟ ਜਿਹੜੇ ਨੇ ਬਹੁਤ ਸਾਰੇ ਕੇਸਾਂ ਦੇ ਵਿੱਚ ਹੈ, ਸਟੱਡੀ ਹੋਵੇ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੋਵੇ, ਇਹਦੇ ਵਿੱਚ ਇਹਦੇ ਕੀ ਕਾਰਨ ਨੇ? ਇਹ ਕਹਿੰਦੇ ਐਲੀਜੀਬਿਲਟੀ ਚੇਂਜ ਕਰ ਦਿੱਤੀ ਗਈ ਹੈ ਤੇ ਪਾਲਿਸੀਜ਼ ਤੇ ਪੋਲਿਟਿਕਸ ਤੇ ਸਰਕਾਰ ਤੇ ਇਮੀਗ੍ਰੇਸ਼ਨ ਨੂੰ ਘਟਾਉਣ ਦਾ ਦਬਾਅ, ਇਹ ਸਾਰੀਆਂ ਚੀਜ਼ਾਂ ਕਲੈਕਟਿਵਲੀ ਕੰਮ ਕਰ ਰਹੀਆਂ ਨੇ। ਪਰ ਕੁਝ ਜਿਹੜੇ ਕ੍ਰਿਟਿਕਸ ਨੇ, ਉਹ ਕੰਸਰਨ ਜਿਹੜੇ ਨੇ ਉਹ ਉਹ ਜ਼ਾਹਿਰ ਉਹ ਉਹਨਾਂ ਨੇ ਅੱਗੇ ਕੀਤੇ ਨੇ ਕਿ ਨਹੀਂ, ਇਹ ਠੀਕ ਨਹੀਂ ਹੈ ਤੇ ਪ੍ਰੈਸ਼ਰ ਜਿਹੜਾ ਹੈ ਤੇ ਇਹਦੇ ਨਾਲ ਬਹੁਤ ਜਲਦਬਾਜ਼ੀ ਦੇ ਵਿੱਚ ਤੇ ਬਹੁਤ ਅਨਆਰਗੇਨਾਈਜ਼ਡ ਤਰੀਕੇ ਦੇ ਨਾਲ ਹੈਪਹੈਜ਼ਰਡਲੀ ਜਿਹੜਾ ਹੈ ਇਮੀਗ੍ਰੇਸ਼ਨ ਬੈਕਲੌਗ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵ Canada ਵਿੱਚ ਇਹ ਸਮੱਸਿਆ ਰਹੀ ਹੈ ਇਮੀਗ੍ਰੇਸ਼ਨ ਐਪਲੀਕੇਸ਼ਨ ਦੀ ਕਿ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਇਮੀਗ੍ਰੇਸ਼ਨ ਵਾਸਤੇ ਐਪਲੀਕੇਸ਼ਨਾਂ ਦੀਆਂ ਤੇ ਉਹ ਇੰਨੇ ਘਟ ਗਈਆਂ, ਇੰਨਾ ਵੇਟਿੰਗ ਟਾਈਮ ਹੈ, ਇੰਨਾ ਵੇਟਿੰਗ ਟਾਈਮ ਹੈ। ਉਹਨਾਂ ਦੇ ਵਿੱਚ ਤੇਜ਼ੀ ਲਿਆਉਣ ਖਾਤਰ ਇੱਕ ਤਰੀਕਾ ਲੱਭ ਲਿਆ ਗਿਆ ਕਿ ਰਿਫਿਊਜ਼ਲਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਲਾਓ ਤੇ ਆਪੇ ਜਿਹੜਾ ਇਹਨੂੰ ਜਿਹੜਾ ਬੈਕਲੌਗ ਆ ਘਟੇਗਾ। ਤੇ ਇਨਟੇਕ ਵੀ ਜਿਹੜੀ ਘਟਾਈ ਜਾ ਰਹੀ ਹੈ ਤੇ ਕੁਝ ਪੋਜੀਸ਼ਨ ਜਿਹੜੀਆਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਵਿੱਚੋਂ ਕੱਟ ਕਰ ਦਿੱਤੀਆਂ ਗਈਆਂ। ਭਾਵ ਜਿਹੜੇ ਡਿਪਾਰਟਮੈਂਟ ਨੇ ਤੁਹਾਡੀ ਅਰਜ਼ੀ ਨੂੰ ਦੇਖਣਾ ਹੈ, ਉਹਨਾਂ ਨੇ ਘੋਖਣਾ ਹੈ, ਉਹਨਾਂ ਨੇ ਪਰਖਣਾ ਹੈ, ਉਹਨਾਂ ਨੇ ਫਿਰ ਫੈਸਲਾ ਕਰਨਾ ਕਿ ਕੀ ਹੈ, ਕਿਵੇਂ ਹੈ। ਤੇ ਇਸ ਤੋਂ ਪਹਿਲਾਂ ਤੇ ਕੰਪਿਊਟਰਾਂ ਦੇ ਨਾਲ ਹੀ ਵੀਜ਼ੇ ਜਿਹੜੇ ਸੀ ਦੇ ਦਿੱਤੇ ਗਏ ਤੇ ਕੰਪਿਊਟਰਾਂ ਦੇ ਨਾਲ ਹੀ ਰਿਫਿਊਜ਼ਲ ਲੱਗ ਗਈਆਂ। ਉਹਨਾਂ ਵਿੱਚ ਇਹੋ ਜਿਹੀਆਂ ਕਈ ਮਿਸਟੇਕਸ ਹੋ ਜਾਂਦੀਆਂ ਸੀ ਜਿਹੜੀਆਂ ਟੈਕਨੀਕਲੀ ਹੋ ਹੀ ਨਹੀਂ ਸਕਦੀਆਂ, ਫਿਰ ਉਹਨਾਂ ਨੂੰ ਚੈਲੰਜ ਕੀਤਾ ਜਾਂਦਾ ਸੀ। ਪਰ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚ ਜੇ ਬੰਦੇ ਹੀ ਘੱਟ ਹੋਣਗੇ ਤਾਂ ਫਿਰ ਉਹ ਅਰਜ਼ੀਆਂ ਕਿਵੇਂ, ਜਿਹੜੀਆਂ ਬੈਕਲੌਗ ਕਿਵੇਂ ਘਟੇਗਾ?
ਸਰਕਾਰ ਇਹ ਤਾਂ ਕਹਿੰਦੀ ਕਿ ਬੈਕਲੌਗ ਅਸੀਂ ਘਟਾਉਣਾ, ਪਰ ਤੁਸੀਂ ਤੇਤੀ ਸੌ ਦੇ ਲਾਗੇ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚੋਂ, ਤੇ ਤੇਤੀ ਸੌ ਨੌਕਰੀਆਂ ਖਤਮ ਹੋਣ ਦਾ ਮਤਲਬ ਇਹ ਹੈ ਕਿ ਅਰਜ਼ੀਆਂ ਨੂੰ ਪ੍ਰੋਸੈਸ ਕਰਨ ਦੀ ਰਫ਼ਤਾਰ ਬਹੁਤ ਜ਼ਿਆਦਾ ਸਲੋ ਹੋ ਗਈ ਹੈ। ਹੁਣ ਜਿਹੜੇ ਇਸ ਵੇਲੇ ਦੱਸਿਆ ਜਾਂਦਾ ਹੈ ਕਿ ਸਿਸਟਮ ਦੇ ਵਿੱਚ ਜੂਨ ਤੀਹ ਤੱਕ ਇੱਕੀ ਲੱਖ ਦੇ ਲਾਗੇ ਅਰਜ਼ੀਆਂ ਜਿਹੜੀਆਂ ਉਹ ਪ੍ਰੋਸੈਸ ਦੇ ਵਿੱਚ ਹੈਗੀਆਂ ਨੇ ਸਿਸਟਮ ਦੇ ਵਿੱਚ, ਜੋ ਕਿ ਮਾਰਚ ਮਹੀਨੇ ਦੇ ਵਿੱਚ ਉੱਨੀ ਲੱਖ ਦੇ ਲਾਗੇ ਸੀ। ਔਰ ਇਹਨਾਂ ਦੇ ਵਿੱਚੋਂ ਕਹਿੰਦੇ ਨੌ ਲੱਖ ਅਰਜ਼ੀ ਜਿਹੜੀ ਹੈਗੀ ਆ ਤੇ ਉਹ ਇੰਨੀ ਜ਼ਿਆਦਾ ਉਹ ਲੇਟ ਵਾ ਕਿ ਡਿਪਾਰਟਮੈਂਟ ਦੇ ਆਪਣੇ ਜਿਹੜੇ ਸਟੈਂਡਰਡ ਆ ਉਸ ਤੋਂ ਵੀ ਜ਼ਿਆਦਾ ਪਿੱਛੇ ਆ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ। ਸੋ ਪੀਆਰ ਰੈਜ਼ੀਡੈਂਟ ਕੈਟਾਗਰੀ, ਉਹਦੇ ਵਿੱਚ ਵੀ ਪਹਿਲੇ ਪੰਜ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਬੈਕਲੌਗ ਵੱਧ ਗਿਆ ਤੇ ਨਾਲ ਹੀ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਵੱਧ ਗਈ ਆ। ਜ਼ਿਆਦਾ ਜਿਹੜੇ ਰਿਫਿਊਜ਼ਲ ਲੱਗੀਆਂ ਨੇ ਉਹ ਜ਼ਿਆਦਾ ਕੱਚੇ ਜਿਹੜੇ ਟੈਂਪਰੇਰੀ ਵੀਜ਼ੇ ਹੈਗੇ ਨੇ, ਖਾਸ ਤੌਰ ਤੇ ਸਟੱਡੀ ਪਰਮਿਟ, ਤੇ ਉਹਦੇ ਵਿੱਚ ਰਿਜੈਕਸ਼ਨ ਰੇਟ ਜਿਹੜੀ ਸਟੱਡੀ ਪਰਮਿਟ ਦੇ ਵਿੱਚ ਆ ਪੈਂਹਠ ਪਰਸੈਂਟ ਹੋ ਗਈ ਆ। ਪੈਂਹਠ ਪਰਸੈਂਟ ਐਪਲੀਕੇਸ਼ਨਾਂ ਰਿਜੈਕਟ ਹੋ ਰਹੀਆਂ, ਜੋ ਕਿ ਪਹਿਲਾਂ ਤਕਰੀਬਨ ਚਾਲੀ ਕੁ ਦੇ ਆਸ-ਪਾਸ ਸੀ। ਵਿਜ਼ਟਰ ਵੀਜ਼ਾ ਜਿਹੜੀ ਆ ਉਹ ਉਨਤਾਲੀ ਪਰਸੈਂਟ ਤੋਂ ਪੰਜਾਹ ਤੇ ਪਹੁੰਚ ਗਈ ਆ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਹੈ ਜੀ ਉਹ ਬਾਰਾਂ ਪਰਸੈਂਟ ਤੋਂ ਜੋ ਹੁੰਦਾ ਸੀ ਕਦੇ, ਉਹ ਚੌਵੀ ਪੱਚੀ ਦੇ ਲਾਗੇ, ਭਾਵ ਦੁੱਗਣਾ ਹੋ ਗਿਆ ਜੀ। ਤੇ ਇਸੇ ਤਰ੍ਹਾਂ work permit, spouse, study work permit holder ਜਿਹੜੇ ਸੀ ਪਹਿਲਾਂ ਪੱਚੀ ਪਰਸੈਂਟ ਸੀ, ਉਹ ਦੁੱਗਣੇ ਤੋਂ ਵੀ ਜ਼ਿਆਦਾ ਹੋ ਕੇ ਬਵੰਜਾ ਤਰਵੰਜਾ ਪਰਸੈਂਟ ਤੇ ਪਹੁੰਚ ਗਏ ਨੇ। ਸੋ ਸਟੱਡੀ ਪਰਮਿਟ ਐਕਸਟੈਂਸ਼ਨ ਤੇ ਵਰਕ ਪਰਮਿਟ ਐਕਸਟੈਂਸ਼ਨ ਦੀਆਂ ਜਿਹੜੀਆਂ ਰਿਫਿਊਜ਼ਲਸ ਹੈਗੀਆਂ ਨਾ, ਉਹ ਪਹਿਲਾਂ ਵਾਂਗ ਹੀ ਆ, ਉਹਨਾਂ ਵਿੱਚ ਕੋਈ ਬਹੁਤਾ ਫਰਕ ਨਹੀਂ। ਉਹ ਜਿੰਨੀਆਂ ਕੁ ਪਹਿਲਾਂ ਰਿਫਿਊਜ਼ ਹੁੰਦੀਆਂ ਸੀ ਉਨੀਆਂ ਕੁ ਆ। ਸੋ ਨਵੀਆਂ ਐਂਟਰੀਜ਼ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਬਲੌਕ ਕੀਤਾ ਜਾ ਰਿਹਾ ਕੈਨੇਡੀਅਨ ਸਰਕਾਰ ਵੱਲੋਂ।